ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੇ ਲਈ ਅੱਜ ਲੈ ਕੇ ਆਏ ਬਾਈ ਆਪਾਂ ਬਹੁਤ ਸੋਹਣਾ ਟਰੈਕਟਰ ਬਹੁਤ ਥੋੜੇ ਰੇਟ ਦੇ ਵਿੱਚ। ਤੇ ਟਰੈਕਟਰ ਦੀ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਹਾਂ ਵੀਡੀਓ ਦੇ ਵਿੱਚ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਟਰੈਕਟਰ ਦੇ ਬਾਰੇ ਚ। ਟਰੈਕਟਰ ਹੈਗਾ ਬਾਈ ਜੀ Arjun D I ਪੰਜ ਸੌ ਪਚਵੰਜਾ, ਕੰਡੀਸ਼ਨ ਚੈੱਕ ਕਰ ਸਕਦੇ ਆ ਬਾਈ, ਦੋ ਹਜ਼ਾਰ ਅੱਠ ਮਾਡਲ ਦਾ ਟਰੈਕਟਰ ਹੈਗਾ। ਕੰਡੀਸ਼ਨ ਆਪਣੇ ਸਾਹਮਣੇ ਆ ਬਾਈ ਜੀ, ਕਿਸਾਨ ਵੀਰ ਦੇ ਘਰੇ ਖੜਿਆ ਬਾਈ, ਕਿਸੇ ਵਪਾਰੀ ਲਈ ਨਹੀਂ ਖੜਿਆ ਹੈਗਾ। ਤੇ ਆਪਣੇ ਸਾਹਮਣੇ ਕੰਡੀਸ਼ਨ ਬਾਈ, ਪੂਰਾ ਬਾਈ ਨੇ ਸਾਂਭ ਕੇ ਰੱਖਿਆ ਹੋਇਆ ਹੈਗਾ। ਦੋ ਹਜ਼ਾਰ ਅੱਠ ਮਾਡਲ ਦਾ ਟਰੈਕਟਰ ਆ ਬਾਈ ਜੀ, ਪੰਜਾਹ ਪੈਸੇ ਟਾਇਰ ਨੇ ਤੇ ਇੰਜਨ ਗੇਅਰ ਦਾ ਬਿਲਕੁਲ ਓਕੇ ਆ ਬਾਈ ਜੀ, ਰੰਗ ਪੇਂਟ ਦਾ ਵੀ ਬਿਲਕੁਲ ਓਕੇ ਹੈਗਾ। ਤੇ ਘਰ ਦੀ ਖੇਤੀ ਦੇ ਬਾਈ ਨੇ ਟਰੈਕਟਰ ਚਲਾਇਆ ਹੋਇਆ ਬਾਈ, ਕੋਈ ਮਤਲਬ ਕਮਰਸ਼ੀਅਲ ਨਹੀਂ ਚਲਾਇਆ ਹੋਇਆ। ਬਾਕੀ ਕੰਡੀਸ਼ਨ ਆਪਣੇ ਸਾਹਮਣੇ ਪਈ ਆ ਬਾਈ, ਸੀਸੇ ਵਰਗਾ ਸਾਫ਼ ਟਰੈਕਟਰ ਖੜ੍ਹਾ ਹੈਗਾ, ਘਰ ਦੀ ਖੇਤੀ ਚਲਾਇਆ ਹੋਇਆ ਬਾਈ ਨੇ, ਇੱਕ ਰੁਪਏ ਟਰੈਕਟਰ ਕੰਮ ਨਹੀਂ ਭਾਲਦਾ ਬਾਈ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈਗਾ ਤੇ ਸੀਸੇ ਵਰਗਾ ਸਾਫ਼ ਟਰੈਕਟਰ ਆ ਬਾਈ ਜੀ। ਤੇ ਗੱਲ ਕਰੀਏ ਬਾਈ ਇਹਦੀ ਪ੍ਰਾਈਸ ਦੀ, ਜੋ ਬਾਈ ਵੱਲੋਂ ਡਿਮਾਂਡ ਕੀਤੀ ਗਈ ਹੈ ਤਿੰਨ ਲੱਖ ਤੇ ਪਚਵੰ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਇਆ, ਸਾਢੇ ਤਿੰਨ ਸਾਢੇ ਤਿੰਨ ਲੱਖ ਰੁਪਈਆ। ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਗੱਲ ਕਰੀਏ ਬਾਈ ਦੇ ਏਰੀਏ ਦੀ, ਬਾਈ ਦਾ ਜਿਹੜਾ ਪਿੰਡ ਹੈਗਾ ਬਾਈ ਜੀ ਕਢਾਣੀ ਕਲਾਂ, ਜ਼ਿਲ੍ਹਾ ਲੁਧਿਆਣਾ। ਕਢਾਣੀ ਕਲਾਂ ਜਿਹੜਾ ਪਿੰਡ ਹੈਗਾ ਬਾਈ ਜੀ, ਰਾੜਾ ਸਾਹਿਬ ਗੁਰਦੁਆਰਾ ਦੇ ਨਜ਼ਦੀਕ ਹੈਗਾ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦਿੱਤੇ ਹੋਏ ਸੀ, ਬਾਈ ਨਾਲ ਸੰਪਰਕ ਕਰਕੇ ਟਰੈਕਟਰ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।